ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਾਣਾ ਜੀ ਅੱਜ ਪਾਠ ਤੇ। ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ chupehra sahib ਦੇ ਪਾਠ ਹੁੰਦੇ ਨੇ ਆਏ ਐਤਵਾਰ। ਜੇਕਰ ਤੁਸੀਂ ਸਾਡਾ ਪੂਰਾ ਵਲੌਗ ਦੇਖੋਗੇ ਜਾਂ ਤੁਸੀਂ ਮਾਨਸਾ, ਅਸੀਂ ਰਹਿ ਰਹੇ ਹਾਂ ਜੀ ਮਾਨਸਾ ਸ਼ਹਿਰ ਦੇ ਵਿੱਚ, ਜੇਕਰ ਤੁਸੀਂ ਵੀ ਮਾਨਸਾ ਦੇ ਨੇੜੇ ਤੇੜੇ ਕਿਸੇ ਪਿੰਡ ਦੇ ਵਿੱਚੋਂ ਸਾਡਾ ਇਹ ਵਲੌਗ ਦੇਖ ਰਹੇ ਹੋ ਜਾਂ ਸਾਡੀਆਂ ਵੀਡੀਓਜ਼ ਦੇਖਦੇ ਹੋ, ਤਾਂ ਤੁਸੀਂ ਵੀ chupehra sahib ਦੇ ਪਾਠ 'ਤੇ ਜ਼ਰੂਰ ਆਇਓ ਤੇ ਤੁਸੀਂ ਵੀ ਇਸ ਪਾਠ ਦਾ ਫਾਇਦਾ ਉਠਾਓ। ਦੇਖੋ, ਤੇ ਪਾਠ ਕਰਨਾ ਤਾਂ ਆਪਣੇ ਮਤਲਬ ਕਿ ਸਭ ਸਾਰੇ ਕੰਮਾਂ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ। ਆਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਆਹ ਦੇਖੋ, ਲਓ ਜੀ, ਆਹ ਮੇਰੀ ਬੇਟੀ ਦੇਖੋ ਖਾਣ 'ਚ ਲੱਗੀ ਹੋਈ ਹੈਗੀ ਵੀ ਫਟਾਫਟ ਖਾ ਲਾਂ ਕੇਰਾਂ, ਫਿਰ ਉੱਥੇ ਪਾਠ ਤੇ ਚਾਰ ਪੰਜ ਘੰਟੇ ਲੱਗਣਗੇ, ਹੈ ਨਾ। ਇਧਰੋਂ ਸਾਡੇ ਮੰਮੀ ਆਏ ਹੋਏ ਨੇਗੇ ਬੁਢਲਾਡੇ ਤੋਂ, ਇਹ ਵੀ ਮਤਲਬ ਕਿ chupehra sahib ਦੇ ਪਾਠ ਤੇ ਜਾਣ ਵਾਸਤੇ ਸਪੈਸ਼ਲ ਆਏ ਨੇਗੇ। ਤੇ ਇੱਧਰ ਅਸੀਂ ਬਣਾ ਰਹੇ ਹਾਂ ਜੀ ਦੇਗ, ਦੇਗ ਲੈ ਕੇ ਜਾਵਾਂਗੇ। ਮੰਮੀ ਦੇਗ ਬਣਾ ਰਹੇ ਨੇਗੇ ਇੱਧਰ। ਮੰਮੀ ਦੇਖੋ ਘਿਓ ਘੂ ਪਾਇਆ ਹੋਇਆ ਮੰਮੀ ਨੇ, ਬਸ ਹੁਣ ਤਿਆਰੀ ਕਰ ਰਹੇ ਨੇਗੇ। ਡੇਢ ਵਜੇ ਸਾਡਾ ਪਾਠ ਸ਼ੁਰੂ ਹੋ ਜਾਂਦਾ ਹੈ। ਤੁਹਾਨੂੰ ਉੱਥੇ ਜਾ ਕੇ ਵੀ ਆਪਾਂ ਬਾਬਾ ਜੀ ਦੇ ਦਿਖਾਵਾਂਗੇ ਆਪਣੇ ਗੁਰਦੁਆਰਾ ਸਾਹਿਬ 'ਚ ਕਿਵੇਂ ਪਾਠ ਹੁੰਦੇ ਨੇ, ਕਿਵੇਂ ਪਾਠਾਂ ਦੀ ਸਮਾਪਤੀ ਹੁੰਦੀ ਹੈ। ਤੁਸੀਂ ਦੇਖੋ। ਇੱਧਰ ਆਪਾਂ ਮੱਛੀਆਂ ਨੂੰ ਪਾਤਾ ਸੀਗਾ ਮਾੜਾ ਮੋਟਾ ਖਾਣ ਪੀਣ ਨੂੰ ਹਾਂ।
ਪਾਤਾ ਸੀਗਾ।
ਲਓ ਜੀ, ਮੈਂ ਸਾਡੇ ਆਹ ਦੇਖੋ ਤੁਸੀਂ, ਅਸੀਂ ਰੱਖੀਆਂ ਹੋਈਆਂ ਨੇ ਜੀ ਮੱਛੀਆਂ, ਤੁਹਾਨੂੰ ਦਿਖਾ ਦਿੰਦੇ ਹਾਂ। ਆਪਾਂ ਇਹਦੇ ਵਾਸਤੇ ਵੀ ਖਾਣਾ ਪਾ ਕੇ ਜਾਂਦੇ ਹਾਂ। ਲਓ ਜੀ, ਹੁਣ ਆਪਾਂ ਪਾਠ ਤੇ ਜਾਵਾਂਗੇ, ਫਿਰ ਆਪਾਂ ਤੁਹਾਨੂੰ ਉੱਥੇ ਦਿਖਾਵਾਂਗੇ ਕਿ ਆਪਣੇ ਗੁਰਦੁਆਰਾ ਸਾਹਿਬ 'ਚ ਕਿਵੇਂ ਦੇ ਪਾਠ ਹੁੰਦੇ ਨੇਗੇ, ਕਿਵੇਂ ਕਿਹੜੇ ਪਾਠ ਪਹਿਲਾਂ ਹੁੰਦੇ ਨੇ ਤੇ ਕਿਹੜੇ ਪਾਠ ਬਾਅਦ 'ਚ ਹੁੰਦੇ ਨੇ ਤੇ ਕਿਵੇਂ ਪਾਠਾਂ ਦੀ ਸਮਾਪਤੀ ਹੁੰਦੀ ਹੈ। ਬਹੁਤ ਆਨੰਦ ਆਉਂਦਾ ਪਾਠ ਦੇ ਵਿੱਚ ਜਦੋਂ ਵੀ ਅਸੀਂ ਜਾਂਦੇ ਹਾਂ। ਤੁਹਾਨੂੰ ਆਪਾਂ ਉੱਥੇ ਦਰਸ਼ਨ ਕਰਾਵਾਂਗੇ ਜੀ, ਜ਼ਰੂਰ ਦੇਖਿਓ, ਸਾਡੇ ਬਲੌਗ ਦੇ ਨਾਲ ਬਣੇ ਰਹੋ। ਗਈ ਹੈ ਮਾੜੀ ਠੰਡੀ ਵੀ ਹੋ ਗਈ ਤੇ ਹੁਣ ਆਪਾਂ ਪਾਉਂਦੇ ਹਾਂ ਜੀ ਆਪਣੇ ਡੋਲੂ 'ਚ।
ਉਹਦਾ ਕੋਲ ਤਾਂ ਨਿਕਲ ਆਉਂਦਾ। ਤੁਸੀਂ ਵੀ ਜਾਂਦੇ? ਤੁਸੀਂ ਜਾਂਦੇ?
ਲਓ ਜੀ, ਅਸੀਂ ਸਾਰੇ ਜਾ ਰਹੇ ਹਾਂ ਹੁਣ ਪਾਠ ਤੇ, ਤੁਹਾਨੂੰ ਵੀ ਦਿਖਾਵਾਂਗੇ, ਉੱਥੇ ਦਰਸ਼ਨ ਕਰਾਵਾਂਗੇ ਤੁਹਾਨੂੰ ਵੀ ਪਾਠ ਦੇ। ਦੇਖੋ ਅਸੀਂ ਕਿੰਨੀਆਂ ਸੰਗਤਾਂ ਇਕੱਠੀਆਂ ਹੋ ਕੇ ਜਾਂਦੀਆਂ। ਤੁਸੀਂ ਵੀ ਜ਼ਰੂਰ ਪਾਠ ਦੇ ਨਾਲ ਜੁੜੋ, ਤੁਸੀਂ ਵੀ ਪਾਠ ਤੇ ਜਾਇਆ ਕਰੋ। ਜੇ ਤੁਹਾਡੇ ਗੁਰਦੁਆਰਾ ਸਾਹਿਬ ਪਾਠ ਹੁੰਦੇ ਨੇ ਤਾਂ ਤੁਸੀਂ ਵੀ ਜ਼ਰੂਰ ਇਹ ਪਾਠ ਕਰਿਆ ਕਰੋ। ਅਸੀਂ ਚੱਲਦੇ ਹਾਂ ਗੁਰਦੁਆਰੇ 'ਚ, ਦਿਖਾਵਾਂਗੇ ਤੁਹਾਨੂੰ। ਲੈ ਆ ਲਓ।
ਨਾਨੀ, ਤੁਹਾਨੂੰ ਤਾਂ ਮੈਂ ਸਕੂਟੀ ਤੇ ਛੱਡ ਕੇ ਆਉਂਗੀ, ਤੁਹਾਡੇ ਤੋਂ ਤੁਰਿਆ ਨਹੀਂ ਜਾਂਦਾ।
ਹਾਂ, ਸਕੂਟਰ ਜਾ ਬਹਿ ਜਾ।
ਆ ਬੈਗ ਫੜ ਲਈ ਫਿਰ ਮੰਮੀ ਤੋਂ ਆਪਾਂ ਬੈਗ।
ਹਾਂ।
ਗੁਣ ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ, ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ, ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ, ਪੂਰਿਆਂ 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 ਗੁਰਾਂ ਦੇ ਗੁਣ।
ਹੁਣ ਆਪਾਂ ਆ ਗਏ ਹਾਂ ਘਰੇ। ਘਰੇ ਆ ਕੇ ਆਪਾਂ ਬਣਾਉਂਦੇ ਆ ਜੀ ਪੂੜੇ, ਤੇ ਆਟਾ ਆਪਾਂ ਛਾਣ ਕੇ ਰੱਖ ਲਿੱਤਾ ਤੇ ਗੁੜ ਆਪਾਂ ਭਿਉਂ ਕੇ ਗਏ ਸੀ ਜਾਂਦੇ ਹੋਏ। ਖੀਰ ਆਪਾਂ ਸਵੇਰੇ ਬਣਾਤੀ ਸੀ, ਕਿਉਂਕਿ ਗਰਮ ਖੀਰ ਬੱਚੇ ਖਾਂਦੇ ਨਹੀਂ, ਠੰਡੀ ਖਾਣਾ ਪਸੰਦ ਕਰਦੇ ਨੇ। ਲੋ ਜੀ, ਪੂੜਿਆਂ ਦਾ ਆਟਾ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ, ਇੰਨਾ ਪਤਲਾ ਰੱਖਿਆ ਗਾ ਇਹ। ਆਪਾਂ ਤਵੇ ਵਾਲੇ ਪੂੜੇ ਬਣਾ ਰਹੇ ਆਂਗੇ। ਲੋ ਜੀ, ਹੁਣ ਆਪਾਂ ਆਟਾ ਸਾਰਾ ਤਿਆਰ ਕਰ ਲਿਆ। ਚੁੱਲ੍ਹੇ 'ਤੇ ਮਚਾਈਏ ਜੀ ਆਪਾਂ ਅੱਗ, ਚੁੱਲ੍ਹੇ 'ਤੇ ਬਣਾਵਾਂਗੇ ਕਿਉਂਕਿ ਹਵਾ ਬਹੁਤ ਵਧੀਆ ਚੱਲ ਰਹੀ ਸੀ ਉੱਪਰ, ਨੀਚੇ ਬਹੁਤ ਗਰਮੀ ਸੀਗੀ। ਤੇ ਹੁਣ ਤੁਸੀਂ ਦੇਖੋ ਜੀ, ਆਪਾਂ ਬਣਾਉਣੇ ਆ ਪੂੜੇ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਕਦੇ ਪੂੜੇ ਬਣਾਏ ਆ, ਸਾਨੂੰ ਜ਼ਰੂਰ ਦੱਸਿਓ ਤਵੇ ਵਾਲੇ ਪੂੜੇ ਕਿਵੇਂ ਦੇ ਬਣਦੇ ਹੈਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਲੋ ਜੀ, ਹੁਣ ਆਪਣੀ ਗੁੜੀਆ ਕਹਿੰਦੀ ਵੀ ਮੈਨੂੰ ਵੀ ਸਿਖਾਓ ਮੰਮੀ ਐਵੇਂ ਦੇ ਬਣਾਉਣੇ, ਤੇ ਹੁਣ ਉਹ ਕਹਿ ਉਹ ਵੀ ਬਣਾਉਣ ਲੱਗ ਗਈ। ਕਹਿੰਦੀ ਮੈਂ ਵੀ ਟਰਾਈ ਕਰਕੇ ਦੇਖਦੀ ਆਂਗੀ ਇਹ ਪੂੜੇ ਕਿਵੇਂ ਦੇ ਬਣਦੇ ਹੁੰਦੇ ਨੇਗੇ। ਮੈਂ ਕਿਹਾ ਚੱਲ ਵੀ ਦੇਖ, ਸਿੱਖਣੇ ਤਾਂ ਚਾਹੀਦੇ ਹੈਗੇ ਹੈ ਨਾ ਪੂੜੇ ਬਣਾਉਣੇ। ਲੋ ਜੀ, ਹੁਣ ਉਹ ਵੀ ਪੂੜੇ ਬਣਾਈ ਜਾਂਦੀ ਹੈ, ਵਧੀਆ ਬਣਾ ਰਹੀ ਹੈ ਵੈਸੇ। ਮੈਂ ਤਾਂ ਬਣਾ ਹੀ ਲੈਂਦੀ ਹੈ, ਅੱਗੇ ਵੀ ਇੱਕ ਦੋ ਵਾਰ ਬਣਾਏ ਆ ਇਹਨੇ ਪੂੜੇ ਇਸ ਤਰ੍ਹਾਂ, ਤੇ ਹੁਣ ਵੀ ਵਧੀਆ ਬਣਾ ਰਹੀ ਹੈਗੀ ਪੂੜੇ। ਕਹਿੰਦੀ ਤਵੇ ਵਾਲੇ ਪੂੜੇ ਖਾਣੇ ਆ, ਕਿਉਂਕਿ ਜਿਹੜੇ ਦੂਜੇ ਪੂੜੇ ਹੁੰਦੇ ਨੇ ਉਹ ਥੋੜ੍ਹਾ ਜਿਹਾ ਜ਼ਿਆਦਾ ਘਿਓ ਹੁੰਦਾ ਉਹਨਾਂ ਵਿੱਚ, ਤੇ ਆ ਕਹਿੰਦੀ ਉੱਪਰ ਕਹਿੰਦੀ ਠੰਡਾ ਵੀ ਪਾਣੀ ਪੀਤਾ ਜਾਂਦਾ, ਗਲਾ ਖਰਾਬ ਹੋ ਜਾਂਦਾ, ਆਪਾਂ ਤਵੇ ਵਾਲੇ ਬਣਾਵਾਂਗੇ। ਮੈਂ ਕਿਹਾ ਵੀ ਚਲੋ ਬਣਾ ਲਓ, ਜਿਹੜੇ ਤੁਹਾਨੂੰ ਵਧੀਆ ਲੱਗਦੇ ਆ ਉਹੀ ਬਣਾ ਲੈਂਦੇ ਆਂਗੇ ਆਪਾਂ। ਲਓ ਜੀ, ਇਸ ਤਰ੍ਹਾਂ ਆਪਾਂ ਸਾਰੇ ਪੂੜੇ ਬਣਾਏ, ਬਹੁਤ ਵਧੀਆ ਲੱਗ ਰਿਹਾ ਸੀਗਾ। ਹਵਾ ਦਾ ਮੌਸਮ ਚੱਲ ਰਿਹਾ ਸੀ, ਵੈਸੇ ਤਾਂ ਗਰਮੀ ਬਹੁਤ ਹੁੰਦੀ ਹੈ ਪਰ ਉੱਪਰ ਹਵਾ ਬਹੁਤ ਚੱਲ ਰਹੀ ਸੀਗੀ। ਵਧੀਆ ਸੀ, ਆਰਾਮ ਨਾਲ ਪੂੜੇ ਬਣਾਈ ਗਏ, ਸਾਨੂੰ ਬਿਲਕੁਲ ਗਰਮੀ ਨਹੀਂ ਲੱਗੀ ਹੈਗੀ। ਤੇ ਇਸ ਤਰ੍ਹਾਂ ਸਾਰੇ ਪੂੜੇ ਆਪਣਾ ਬਣ ਗਏ ਜੀ। ਫਿਰ ਆਪਾਂ ਨੀਚੇ ਆਏ ਲੈ ਕੇ ਏਸੀ ਥੱਲੇ ਬਹਿ ਕੇ ਆਪਾਂ ਅਸੀਂ ਸਾਰਿਆਂ ਨੇ ਪੂੜੇ ਖਾਧੇ, ਬਹੁਤ ਵਧੀਆ ਲੱਗਿਆ ਇਕੱਠੇ ਬਹਿ ਕੇ ਜਦੋਂ ਪੂੜੇ ਖਾਧੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਇਹ ਪੂੜੇ ਖਾਧੇ ਨੇ ਜਾਂ ਤੁਸੀਂ ਵੀ ਇਸ ਤਰ੍ਹਾਂ ਪਾਠਾਂ 'ਤੇ ਜਾਂਦੇ ਹੁੰਦੇ ਹੋ। ਜੇ ਵੀਡੀਓ ਵਧੀਆ ਲੱਗੀ ਜ਼ਰੂਰ ਲਾਈਕ ਕਰਿਓ।